ਹਾਂਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਸਾਰਿਆਂ ਦਾ। ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰੀਏ ਅੱਜ ਦੇ ਦਿਨ ਦੀ, ਅੱਜ ਦੇ ਬਲੌਗ ਦੀ। ਮੈਂ ਕਦੋਂ ਦੀ 9 ਵਜੇ ਦੀ ਰੈਡੀ ਹੋ ਕੇ ਆ ਗਈ ਹਾਂ ਨੀਚੇ ਤੇ ਵੇਟ ਕਰ ਰਹੇ ਹਾਂ ਇੰਦਰਜੀਤ ਦੀ ਕਿ ਕਦੋਂ ਫ੍ਰੀ ਹੋਣਗੇ ਤੇ ਫਿਰ ਆਪਾਂ ਚੱਲੀਏ, ਕਿਉਂਕਿ ਟਾਈਮ ਤਕਰੀਬਨ 10:30 ਦਾ ਹੋ ਚੱਲਿਆ। ਅੱਜ ਆਪਾਂ ਜਾਣਾ ਸੀ ਮੇਰੇ ਨਾਨਕੇ ਪਿੰਡ। ਬੜੇ ਮਾਮਾ ਜੀ ਨੇ ਅੱਜ ਅਰਸ਼ ਉਹਨਾਂ ਨੂੰ ਰੋਟੀ ਕਰਨੀ ਸੀ ਤੇ ਆਪਾਂ ਉੱਥੇ ਜਾਣਾ ਹੈ। ਸੋ ਚਲੋ ਜੀ, ਆਪਾਂ ਤਾਂ ਰੈਡੀ ਆ, ਬਸ 10-15 ਮਿੰਟ ਦੇ ਵਿੱਚ ਵਿੱਚ ਆਪਾਂ ਨਿਕਲਦੇ ਆ ਤੇ ਫਿਰ ਮਿਲਾਉਂਦੇ ਆ ਫਿਰ ਉੱਥੇ ਜਾ ਕੇ ਤੁਹਾਨੂੰ ਸਾਰਿਆਂ ਦੇ ਨਾਲ। ਲਓ ਜੀ, ਫਾਈਨਲੀ ਪੂਰੇ 10:30 ਵਜੇ ਆਪਾਂ ਗੱਡੀ 'ਚ ਬੈਠ ਚੁੱਕੇ ਆ ਤੇ ਨੀਅਰ ਅਬਾਊਟ ਮੈਨੂੰ ਲੱਗਦਾ ਅੱਧੇ ਘੰਟੇ ਦਾ ਰਸਤਾ ਹੋਊ ਆਪਾਂ ਨੂੰ ਇੱਥੋਂ।
ਹੈਲੋ।
ਤੇ ਚਲੋ ਪਹੁੰਚ ਜਾਂਦੇ ਆ।
ਹੈਲੋ। ਹਾਂਜੀ।
ਬਾਕੀ ਤਾਂ ਮੈਨੂੰ ਲੱਗਦਾ ਆ ਗਏ ਨੇ ਉੱਥੇ, ਕਿਉਂਕਿ ਉਹਨਾਂ ਨੇ ਥੋੜਾ ਜਿਹਾ ਅੱਗੇ ਜਾਣਾ ਸੀਗਾ, ਉਧਰੋਂ ਚਲੇ ਗਏ।
ਹਾਂਜੀ। ਨਹੀਂ ਜੀ।
ਹਾਂਜੀ, ਨਹੀਂ ਜੀ, ਨਹੀਂ ਜੀ, ਹਾਂਜੀ।
ਅਭਿਸ਼ੇਕ।
ਬਾਕੀ ਚਲੋ ਮਿਲਦੇ ਆ ਫਿਰ ਚੱਲ ਕੇ ਸਾਰਿਆਂ ਨੂੰ। ਲਓ ਵੀ, ਰਸਤੇ ਦੇ ਵਿੱਚ ਪਹੁੰਚ ਗਏ ਆਪਾਂ। ਇਹ ਆਪਾਂ ਮੁੜਨਾ ਸੀ ਇੱਧਰ ਨੂੰ, ਆਹ ਵਾਲਾ ਰਸਤਾ।
ਮੋੜ ਜਾਂਦੀ ਆ।
ਗੱਡੀ ਥੋੜੀ ਜਿਹੀ ਗਾਹਾਂ ਹੋ ਗਈ। ਇਹ ਵਾਲਾ ਰਸਤਾ ਅਸੀਂ ਕਦੇ ਗਏ ਨਹੀਂ ਹੈਗੇ। ਇੰਦਰਜੀਤ ਕਹਿੰਦੇ ਵੀ ਚੱਲ ਆਹ ਰਸਤਾ ਚੱਲਦੇ ਆ, ਜਾਣੀ ਲੇਟ ਹੀ ਹੋਣਾ, ਜਿਹੜੇ ਮਰਜ਼ੀ ਤਰੀਕੇ ਨਾਲ ਹੋ ਜਾਈਏ।
ਚੱਲ ਫਿਰ ਦੇਖੀ ਜਾਊ।
ਹੈਂ? ਅੱਜ ਫੇਰ ਨਵਾਂ ਰਸਤਾ।
ਨਹੀਂ ਨਹੀਂ, ਉਹਨਾਂ ਦਾ
ਗੱਡੀ ਉਹ ਉਧਰ ਨੂੰ ਮੋੜਨਾ ਭੁੱਲ ਗਏ, ਗੱਲਾਂ ਗੱਲਾਂ ਥੋੜੀ ਜਿਹੀ ਗਾਹਾਂ ਜਾ ਕੇ ਖੜ ਗਈ। ਫਿਰ ਕਿ ਮੈਨੂੰ ਕਹਿੰਦੇ ਕਹਿੰਦੇ ਗਾਹਾਂ ਵਾਲਾ ਰਸਤੇ ਦੇਖ ਲੈਂਦੇ ਆ। ਚਲੋ ਜੀ, ਅੱਜ ਨਵੇਂ ਰਸਤੇ।
ਇਹ ਤਾਂ ਮੋੜ ਜਾਊਗੀ।
ਕਹਿੰਦੀ ਵੀਡੀਓ ਵੂਡੀਓ ਬਣਾ ਦੇ ਯਾਰ ਉੱਤਰ ਕੇ ਕੋਈ।
ਪਹਿਲਾਂ ਇਹੀ ਕੰਮ ਨਾ ਕਰ ਲਈਏ ਆਪਾਂ।
ਅੱਗੇ ਆਪਾਂ ਇਹੋ ਜਿਹੇ ਕੰਮ ਬਹੁਤ ਕੀਤੇ ਨੇ ਹਨਾ। ਪਹਿਲਾਂ ਇਹੀ ਸਹੀ ਗੱਲ ਆ, ਪਹਿਲਾਂ ਇਹੀ ਕੰਮ ਕਰ ਲੈਂਦੇ ਆ, ਫਿਰ ਜਾਨੂੰ ਤਾਂ ਸੁਸਤ ਜਿਹੇ ਹੋ ਜਾਂਦੇ ਆ ਸਾਰੇ।
ਉੱਥੇ ਜਾ ਕੇ।
ਚਲੋ ਲਓ ਵੀ, ਆਪਾਂ ਤਾਂ ਪਹੁੰਚ ਗਏ ਸੀ, ਹੋ ਗਿਆ ਆਪਾਂ ਨੂੰ ਅੱਧਾ ਕੁ ਘੰਟਾ ਤੇ ਅੱਧੇ ਕੁ ਬੰਦੇ ਲੇਟ ਨੇ, ਉਹਨਾਂ ਨੂੰ ਦੇਖਦੇ ਆ ਹੁਣ, ਵੈਸੇ ਆਉਣ ਵਾਲੀ ਨੇ। ਲੈ ਭਾਈ, ਕੈਮਰਾ ਤੇ ਕੱਪੜਾ ਕੱਦਾ ਮਾਰੀ ਬੈਠੇ ਆ ਤੁਸੀਂ, ਉਹ ਲੇਟ ਹੋ।
ਅਸੀਂ ਤਾਂ ਸੱਜ ਰਹੇ ਹਾਂ। ਅਸੀਂ ਉਹ ਪਹਿਲਾਂ ਇੱਕ ਉਹ ਭੁਗਤਾ ਕੇ ਆਏ ਆ।
ਉਹ ਆ ਜਾਓ ਭਾਈ।
ਇੱਕ ਲਾਂਬਾ ਭੁਗਤਾ ਕੇ ਆਏ ਆ।
ਉਹ ਕਹਿੰਦੀ ਕੱਦੇ ਬੈਠੇ ਹੋ, ਸਾਨੂੰ ਇੱਥੇ ਦਰ ਤੇ ਰੋਕ ਲਿਆ, ਤਿਆਰੀ ਨਹੀਂ ਕੀਤੀ।
ਬੈਠੇ ਜਾ ਕਰਿਆ ਜਾ ਕੀ ਆ ਇਹ?
ਕੁੱਕ ਬਿਜ਼ੀ ਸੀਗੇ ਅੰਦਰ।
ਕੁੱਕ ਵੀ ਨੇ ਸਾਡੇ ਦੇ।
ਹੈ ਦੇਖ ਲਾ, ਉਹ ਕਹਿੰਦੀ ਭੂਆ ਹੀ ਨਾਨਕਿਆਂ ਵਾਂਗੂ ਖੜਾ ਲਈ।
ਆਉਣ ਦੀ ਲੋੜ ਤਾਂ ਨਹੀਂ ਹੈਗੀ ਫਿਰ ਉਰੇ। ਅੱਛਾ, ਟੋਟਲ ਤੁਹਾਨੂੰ 15,000 ਰੁਪਏ ਦੇ ਦਾਂ, ਬਾਕੀ ਕੰਮ ਕਰ ਦੇ ਹੋ।
ਚੱਲ ਭਾਈ, ਤੇਜ਼ ਰਹੋ।
ਆ ਜਾਓ ਭਾਈ।
ਹੂੰ, ਅੱਛਾ।
ਚਲੋ ਬਸ ਮੈਂ ਤੁਹਾਨੂੰ 2 ਵਜੇ ਫੋਨ ਕਰ ਦਾਂਗਾ।
ਲਓ ਜੀ, ਹੁਣ ਆਪਾਂ ਮਿਲ ਲਈਏ, ਫੇਰ ਮਿਲਦੇ ਆ।
ਫੇਰ ਮਿਲਦੇ ਆ, ਪਹਿਲਾਂ ਮਿਲ ਲਈਏ ਫੇਰ ਮਿਲਦੇ ਆ। ਲਓ ਵੀ ਬਾਹਰ ਹੀ ਮੰਜੇ ਡਾਲੇ, ਕਹਿੰਦੇ ਠੰਡ ਲੱਗਦੀ ਆ। ਹੈ ਹਾਂ, ਆਪਦੀ ਕੁਰਸੀ ਲਈ ਆਉਂਦਾ ਲੈ ਹੈ। ਇੰਦਰਜੀਤ ਨੂੰ ਸਿਖਾ ਲਾ, ਉਹਨੂੰ ਕੁਰਸੀ ਚੱਕਣੀ ਆ ਆਪਦੀ, ਉਹਨੇ ਕੁਰਸੀ ਚੱਕ ਕੇ ਭੱਜਣਾ ਅੰਦਰ ਨੂੰ ਫਿਰ।
ਮੇਰੇ ਪੇਕਿਆਂ ਦਾ ਨਿੱਘ ਲੈ ਲਓ ਭਾਈ, ਮੇਰੇ ਪੇਕਿਆਂ ਤੋਂ।
ਮੇਰੇ ਨਾਨਕਿਆਂ ਦਾ, ਮੇਰੇ ਨਾਨਕਿਆਂ ਦਾ।
ਇੱਥੇ ਹੋਰ ਸੂਰਜ ਚੜਦਾ।
ਮਸਾਂ ਮਿਲੀ ਆ।
ਲਓ ਵੀ ਦੇਖਦੇ ਆ ਕਿੱਧਰ ਨੂੰ ਗਏ ਆ ਇਹ।
ਉਹ ਲੱਗਦੇ ਨੇ ਕੋਕੇ ਨੱਕ ਤੇ ਲਾ ਲੈਣੇ।
ਹਾਂ ਵੀ ਦੇ ਚੁਗਲੀਆਂ।
ਭਾਜੀ ਦੂਆ ਫੋਨ ਰੱਖਿਆ ਉੱਥੇ ਹੈਗਾ ਜੀ?
ਹੈਗਾ। ਇਹ ਚੱਲਿਆ ਖਤਰੋਂ ਕੇ ਖਿਲਾੜੀ। ਤਿੰਨ ਇਹ ਨੇ, ਦੋ ਉੱਪਰ ਗਏ।
ਜੰਗਲ ਆ ਕਿੱਥੇ ਚੱਲੀ? ਪੌੜੀ ਮੈਂ ਤਾਂ ਲੱਤਾਂ ਦੁਖਣ ਲੱਗ ਆਇਆ, ਕੀ ਆ ਗਿਆ? ਇਹ ਤਾਂ ਵਿੱਚੇ ਵੱਜੀ ਸੀ, ਲੱਤਾਂ ਦੁਖਣ ਲੱਗ ਗਈਆਂ।
ਮਨੀ ਵਾਂਗੂ ਜੰਗਲਾਂ ਚ ਆ ਗਏ। ਅੱਜ ਆਪਾਂ ਗਏ ਜੰਗਲ 'ਚ।
ਨੀ ਤੂੰ ਕਰਾ ਲਾ ਟੈਸਟ ਟੁਸਟ ਇਹ।
ਬਲੌਗੋ ਬਲੌਗ ਹੀ ਕੰਮ ਹੋਇਆ ਪਿਆ ਇੱਧਰ।
ਘਟਾ ਦੇ, ਤਲਿਆ ਵਾ ਤਾਂ ਖਾਂਦੀ ਹੋਈ।
ਪੁਰਾਣੇ ਪਹਿਲਾਂ ਵਾਲੇ ਟਾਈਮ ਦਾ ਘਰ।
ਮਿੱਠਾ ਬੰਦ ਕਰ ਦੇ, ਦਮ ਚੜਦਾ।
ਲਓ ਵੀ ਪਹੁੰਚ ਗਏ।
ਹੈ ਨਹੀਂ, ਮਿੱਠਾ ਹੋ ਗਿਆ ਥੋੜਾ ਉਹ।
40 ਵਾਲਾ, 40।
ਅੱਧਾ ਕੁ ਕਿਲੋ ਕੋਕ ਪੀਤਾ ਸੀ ਰਾਤ, ਪਲੇਟ ਕੇ ਪਕੌੜਿਆਂ ਦੀ ਖਾਧੀ।
ਬਸ ਇੰਨਾ ਕੀ ਆ।
ਦਮ ਤਾਂ ਫਿਰ ਆਪੇ ਚੜਨਾ। ਨਹੀਂ, ਕੋਕ ਦਾ ਨੁਕਸਾਨ ਆ, ਬਾਹਲਾ ਨਾ ਪੀ।
ਵੀ ਦੱਸੋ ਅਸੀਂ ਕਿਹਨੂੰ ਬੁਲਾਉਂਦੇ ਸੀ, ਦੱਸੋ ਅਸੀਂ ਕਿਹਨੂੰ।
ਅੱਜ ਜਿਹਨੇ ਫੋਟੋ ਖਿਚਾਉਣੀ ਆ ਫੇਰ ਕਹਾਂਗੇ ਖਿੱਚਣੀ ਆ ਉੱਥੇ ਵਧੀਆ ਖਿੱਚਣੀ ਆ ਦੇਖੋ।
ਚੱਲ ਭਾਈ ਲੈਣ ਲਾ ਲਾ।
ਲੱਗ ਜਾਂਦਾ।
ਲੈ ਲਾ ਲਾ।
ਚੱਲ ਭਾਈ ਲੈਣ ਲਾ ਲਾ।
ਸਲਾਖੋਂ ਕੇ ਪੀਛੇ।
ਅਲੀ ਤੂੰ ਇੱਧਰ ਆ, ਫੋਨ ਹੈਗਾ ਇੱਧਰ ਬਣਾ ਵੀਡੀਓ।
ਇੱਕ ਮਿੰਟ, ਇੱਕ ਮਿੰਟ।
ਉੱਧਰ ਫਿਰ ਬਣਾਉਣੀ ਇੱਕ ਵਾਰੀ ਵੀਡੀਓ ਬਣਾਈ ਦੇ।
ਪਹਿਲਾਂ ਖੜ ਜਾ, ਪਹਿਲਾਂ ਆਪਾਂ ਇੱਕ ਸ਼ੂਟ ਲੈ ਕੇ ਦੇਖਦੇ ਆਂ, ਆ ਜਾ।
ਉਹ ਚੱਕ ਲੈਣੀ ਅੱਗੋਂ।
ਤੇਰੇ ਵਾਲੀ ਚੱਕ।
ਰੋਕ ਦੇ ਪਹਿਲਾਂ।
ਠੀਕ ਆ ਗੁਰਵਿੰਦਰ?
ਹੂੰ, ਕੀ ਖਾਣੀ ਆ?
ਤੁੱਕੇ।
ਸਤਿ ਸ੍ਰੀ ਅਕਾਲ, ਹੋ ਠੀਕ?
ਜ਼ਿੰਦਗੀ 'ਚ ਤੁੱਕਾ ਹੀ ਲਾਏ ਨੇ।
ਤੁੱਕੇ ਖਾਦੇ ਆ।
ਖਾਦੇ ਨੇ।
ਹਾਂ ਹਾਂ, ਠੀਕ ਆ।
ਮੇਰਾ ਇੱਕ ਤੁੱਕਾ ਹੀ ਇਹਦਾ ਲੱਗ ਗਿਆ ਸਹੀ ਟਿਕਾਣੇ ਤੇ।
ਆ ਜਾਂਦਾ ਫਿਰ ਅਸੀਂ ਆਏ।
ਲਓ ਜੀ, ਬਾਰੀ ਆ ਗਈ ਉਹ ਕੰਮ ਦੀ ਜਿਹੜਾ ਕਰਨਾ ਆ। ਮੈਂ ਕਿਹਾ ਬਾਰੀ ਆ ਗਈ ਉਹ ਕੰਮ ਦੀ ਜਿਹੜਾ ਕਰਨਾ ਆ। ਲਓ ਵੀ ਖਾਣੇ ਦਾਣੇ ਰੈਡੀ ਨੇ।
ਲਓ ਵੀ, ਜੱਸੀ ਭੈਣ ਆਪਦਾ ਕੱਪ ਚਾਹ ਦਾ ਨਾਲ ਤਿਆਰ ਰੱਖੀ ਬੈਠੀ, ਨਾਲ ਕੋਲਡ ਡਰਿੰਕ ਪੀ ਜਾਂਦੀ ਐ।
ਮੰਮੀ ਨੂੰ ਮਿਲਿਆ ਨੀ ਕੋਲਡ ਡਰਿੰਕ, ਰੁੱਸੀ ਬੈਠੀ ਆ।
ਆ ਸਹੀ ਗੱਲ ਆ। ਉਹਨੇ ਕਹਿਣਾ ਨਾ ਮੈਨੂੰ ਨਾ ਵਿੱਚ ਲਈ।
ਮੇਰੀ ਮਾਸੀ ਨੂੰ ਬਣਾਈ ਮਾੜੀ। ਆਈ ਤਾਂ ਗੌਰ ਬਣਾ ਲੈਂਦੀ।
ਮੇਰੀ ਮਾਸੀ ਨੇ ਰਿਐਕਸ਼ਨ ਮਾਰਿਆ।
ਉਹ ਤਾਂ ਇੰਨਾ ਸੋਹਣਾ ਸੂਟ ਪਾਈ ਬੈਠੀ ਆ।
ਆਇਆ ਵੀ ਹੱਤਾ ਫੋਨ ਆਉਣਾ।
ਲਓ ਵੀ।
ਨਹੀਂ।
ਅੱਜ ਜਾਣਾ ਕਹਿੰਦੀ।
ਨਹੀਂ, ਸਲਾਹ ਬਣ ਰਹੀ ਆ। ਫਤਿਹ ਨੂੰ ਸਕੂਲ ਤੋਰ ਕੇ ਆਓ।
ਛੁੱਟੀ ਕਰਾ ਲਈ, ਕੋਈ ਨਾ, ਛੁੱਟੀ ਕਰਾ। ਕਿਹੜਾ ਡਿਗਰੀ ਕਰ ਰਹੇ ਆ? ਚੱਲ ਜੱਸੀ, ਚਲੋ ਚਲੋ ਚਲੋ।
ਇਹ ਮੈਂ ਅਰਸ਼ਦੀਪ ਨੂੰ ਕਿਹਾ, ਮੈਂ ਕਿਹਾ ਅਰਸ਼ਦੀਪ ਸ਼ੁਕਰ
ਕਿਹੜਾ ਬਹਿੰਦਾ ਨੀਲੀ ਘੋੜੀ 'ਚ, ਕੌਣ ਬਣੇਗਾ ਕਰੋੜਪਤੀ ਆ?
ਆਓ ਜੀ, ਜਾਣਾ।
ਅਸੀਂ ਆਉਣਾ, ਆਪਾਂ ਚੱਲੇ।
ਲੋ ਵੀ।
ਚੱਲ ਬਈ, ਤੂੰ ਵੀ ਚੱਲ, ਤੂੰ ਵੀ ਚੱਲ, ਚੱਲ।
ਕੋਈ ਮੁੰਡਾ ਵੀ ਚੱਕ ਲੈਨੇ ਉਧਰੋਂ ਘਰੋਂ, ਕੋਈ ਨਾ।
ਵੀ ਘਰੋਂ ਚੱਕ ਲੈਂਦੇ ਆ।
ਸਿੱਟਣ ਲੱਗੇ ਪਏ ਨੇ ਭਾਈ, ਘਰੋਂ ਚੱਕਦੇ ਫਿਰਦੇ ਹੋ।
ਆ ਬੰਦੇ ਚੱਕੇ ਜਾ ਰਹੇ ਨੇ।
ਬੰਦੇ ਸਿੱਟਣ ਲੱਗੇ ਪਏ ਨੇ ਤਾਂ।
ਹਰ ਇੱਕ ਨੂੰ ਕਹਿੰਦੇ ਨੇ ਚੱਕ ਲੈ।
ਚੱਕ ਲੋ।
ਪਰਲੇ ਪਾਸੇ ਲੌਕ ਲਾ ਦੇ, ਪਰਲੇ ਪਾਸੇ।
ਉਹ ਤੁਸੀਂ ਨਾ ਨਿਕਲ।
ਇੱਧਰ ਦੀ ਬਿਠਾਈ ਜਾਈਏ, ਪਰਲੇ ਪਾਸੇ ਦੀ ਉਤਰੀ।
ਕੋਈ ਕੱਪੜਾ ਲੀੜਾ ਵੀ ਲਾਉਣਾ।
ਨਹੀਂ, ਚੱਲ ਹੁਣ ਕਾਹਨੂੰ ਟਾਈਮ ਖਰਾਬ ਕਰਦੇ, ਆਪਾਂ ਲਾਉਂਦੇ ਆ ਘਰੇ ਜਾ ਕੇ।
ਬੀਬੀ ਕਿੱਥੇ ਆ ਫਿਰ? ਉਹ ਤਾਂ ਆ ਜਾਵੇ ਹੁਣ।
ਬੀਬੀ।
ਬੀਬੀ ਨੂੰ ਤਾਂ ਲਿਆਓ।
ਬੀਬੀ ਨੂੰ ਚੱਕੋ, ਜਿਹੜਾ ਕੰਮ ਚੱਕਣੇ ਵਾਲਾ, ਸਾਨੂੰ ਕਾਹਤੋਂ ਕਹੀ ਜਾਂਦੇ?
ਪਾਲੀ ਦੇ ਵਿਆਹ ਨੂੰ ਕਵਰ ਕਰਾਂਗੇ। ਆ ਬੰਦ ਕਰੀ ਮਾੜਾ ਜਿਹਾ।
ਸਵਾਰੀ ਵੱਧ ਗਈ ਇੱਕ ਹੋਰ ਕਹਿੰਦੇ।
ਇਹ ਪਤਾ ਨਹੀਂ ਵੀਰੇ, ਮਤਾ ਪਾਸ ਕਿਵੇਂ ਹੋਊ, ਹਜੇ ਪਤਾ ਨਹੀਂ।
ਹਜੇ ਤੂੰ ਬੀਬੀ ਨੂੰ ਤਾਂ ਬਿਠਾਏ ਚ।
ਬੀਬੀ ਤਾਂ ਨੀਵੀਂ ਗੱਡੀ 'ਚ ਬੈਠੀ।
ਬੀਬੀ ਉਹ ਚ ਬੈਠੂ।
ਬੀਬੀ ਤੈਹਾਂ ਮਾਰ ਮਾਰ।
ਫਿਰ ਤੂੰ ਕਰ ਗੱਡੀ ਸਾਈਡ ਤੇ, ਅਸੀਂ ਤਾਂ ਲਾਈਏ। ਲਓ ਵੀ, ਪਹੁੰਚ ਗਏ ਆਪਾਂ ਹੁਣ ਨਰੈਣਗੜ੍ਹ।
ਚੱਲ ਕਰਦੇ ਆ, ਅਸੀਂ ਦੇਖਦੇ ਆ।
ਹੁਣ ਇੱਥੋਂ ਤਿਆਰੀਆਂ ਬਿਆਰੀਆਂ ਕਰਕੇ ਮੈਂਬਰ ਥੋੜੇ ਜਿਹੇ ਅੱਜ ਲੈ ਕੇ ਜਾਂਦੇ ਆ, ਥੋੜੇ ਜਿਹੇ ਕੱਲ ਨੂੰ ਆਉਣਗੇ।
ਚਲੋ ਲਾ ਦੋ ਦੂਜੇ ਟਰੱਕ ਵਾਲੇ।
ਚਲੋ।
ਕਿੱਥੇ ਆ?
ਲਓ ਜੀ, ਹਨੇਰਾ ਹੋ ਗਿਆ ਥੋੜਾ ਥੋੜਾ।
ਅੱਛਾ, ਉਹ ਬੈਰਕ
ਬੰਦੇ ਪਹੁੰਚ ਚੁੱਕੇ ਨੇ ਜਿਹੜੇ ਆਪਣੇ ਨਾਲ ਜਾਣਗੇ ਬਲੌਗਰ, ਤੇ ਮੰਮੀ ਚੱਲੇ ਨੇ ਆਪਣੇ ਨਾਲ ਅੱਜ ਰਾਤ ਰਹਿਣ। ਭਾਗਾਂ ਵਾਲਾ ਦਿਨ ਆਇਆ ਅੱਜ ਵੀ ਮੰਮੀ ਰਾਤ ਰਹਿਣ ਚੱਲੀ, ਪਤਾ ਨਹੀਂ ਕਿੰਨੇ ਟਾਈਮ ਬਾਅਦ। ਚਲੋ ਜੀ, ਚੱਲਦੇ ਆਂ। ਆਹ ਬੰਦੇ ਆਉਣਗੇ ਕੱਲ ਨੂੰ। ਕੱਲ ਨੂੰ ਆ ਜੀ। ਆਏ ਨੇ ਕੱਲ ਨੂੰ ਮੈਨੂੰ ਦੇਣੇ ਨੇ ਪੈਸੇ। ਹੁਣ ਇਹ ਗਣਾਉਂਦਾ ਆਉਂਦਾ ਵੀ ਇੰਨੇ ਦੇਣੇ ਤੈਨੂੰ, ਹੁਣ ਦੱਸਦਾ ਮੈਨੂੰ।
ਆ ਘਰੇ ਬੈਠਾਂਗੇ,
ਹੁਣੇ ਦੱਸਤਾ ਆਪਾਂ।
ਹਾਂ।
9 ਵਜੇ ਤੱਕ ਪਹੁੰਚ ਜਿਓ।
ਡਾਕਟਰ ਸਾਹਿਬ, ਉਹ ਦੇ ਲੈ ਵੀ ਮੈਨੂੰ ਛੱਡ ਗਏ, ਮੈਨੂੰ ਛੱਡ ਕੇ ਆਈ ਮਾੜੇ ਮੋਟਰਸਾਈਕਲ ਤੇ ਬਿਠਾ ਕੇ ਉਹ ਗਏ ਉਹ ਤਾਂ।
ਆ ਗਏ।
ਦੇ ਲੈ ਮੈਨੂੰ ਛੱਡ ਗਏ।
ਚੱਲ ਕੋਈ ਨਹੀਂ।
ਆ ਕੀ ਮੰਗਾ ਲਿਆ?